ਪ੍ਰਕਾਉਂਕਾਰ ਸ੍ਰੀ ਵਹਿਗੁਰੂ ਜੀ ਕੀ ਫਤਿਹ ਪਾਛੇ ਦਸਵੀਂ ਗਬੇ ਬਾਦ ਬਿੰਤੀ ਚੌਪਈ ਅਮਰੀ ਕਰੋ ਆਦਰ ਚਾ ਪੂਰਨ ਹੋਏ ਚਿਤ ਕੀ ਇਛਾ ਤਬ ਚਨਨ ਮਰੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੁੱਤ ਸਬੈ ਤੁਮ ਕਾਵੋ ਆਪ ਹਾਦੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅਚਾ ਨਿਦ ਕਰਦੇ ਕਰੀਏ ਸਭ ਬੈ ਰਨ ਕੋ ਆਸੰਭਰੀਏ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤੁਮੇ ਸਾਡ ਕੋਈ ਅਵਰ ਨਾ ਧਿਆਉ ਜੋ ਵਰ ਚਾਹਉ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਏ ਚੁੰਮ ਚੁੰਮ ਸਦਰ ਹਮਾਰੇ ਮਾਰਿਏ ਆਪਾ ਦੇ ਮੁਝੇ ਅਭਰੀਏ ਮਰਨ ਕਾਲ ਕਾ ਤ੍ਰਾਸ ਨਹਰੀਏ ਹੋ ਜੋ ਸਦਾ ਹਮਾਰੇ ਪਛਾ ਸਿਰਿ ਅਸਤੁਜੁ ਕਰਿਓ ਰੱਛਾ ਰਖਿ ਲਿਓ ਮੈ ਰਖਨ ਹਾਰੀ ਸਾਈਂ ਸੰਤ ਸਾਈਂ ਪਿਆਰੀ ਧੇਨ ਬੰਦੁ ਸਟਣ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸਿਵਜੂ ਅਕਤਰਾ ਕਾਲ ਪਏ ਕਾਲ ਬਿਸਨੁ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਵਕਿਓ ਵੇਦ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਾਮ ਸਕਾਰ ਹੈ ਤਾਈ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵਦੈ ਜੈਸ਼ਨ ਉਪਜਾਇਓ ਆਦ ਅੰਤ ਇਕ ਅਵਤਾਰਾ ਸੋਈ ਗੁਰ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸਕ ਦਿਓ ਸਤਰਨ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਪੰਚਰ ਅਸਥੂਲਾ ਸਭ ਪਰ ਕਿਰਪਾ ਦਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪਰ ਜਾ ਤਰ ਤਦੇ ਅਪਾ ਜਬ ਕਰ ਕਟ ਹੂ ਕਬ ਹੂ ਤੁਮ ਮਿਲਤ ਦੇ ਤਰ ਸਭ ਹੂ ਜੀਤੇ ਬਦਨ ਸੇ ਸਦਾ ਰਹੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇ ਰਹਿ ਤਨ ਰਾਲਮ ਜਾਣਤ ਭੇਦ ਭੇਦ ਅਰ ਆਲਮ ਨਿਰੰਕਾਨ ਕਨ ਲੰਬ ਆਦ ਨੀਲ ਨਦ ਸੰਭ ਤਾਕਾ ਮੂੜ ਚਾਰਤ ਭੇਦਾ ਚਾਕੂ ਪੀਵ ਨ ਪਾਪਤ ਭੇਦਾ ਤਾਕੂ ਕਰ ਪਾਹਨ ਅਨਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ मां दे को गायत्री सदा शिव निरंकार का चिंतन पीव आप अपनी बुद्धि जिती वर्णत पिन पिन ततिति तुमर लेखा न जाए पसारा कैब सजा प्रथन संसार एकरूप अनुपस्वरूप राग भयो राम कै भूपार अंध जिर सी तज केनी पोटपुज खान बहो रज देनी कहौ फूल राजा बेटा कहां सिगर त्यो संग कर कैठा सग्री शिष्ट दखाए चंभव आद जुगाद स्वरूप स्वंभव अबरच्छा मेरी तुम कर सिख बार सिख संगर ਦੁਤ ਜਿਤੇ ਉਠ ਉਪਾਤਾ ਸਤਲ ਮਲੇਸ਼ ਕਰੋ ਰਣ ਘਾਤਾ ਜਿ ਅਸਤ ਤ ਸਰਨੀ ਪਰੇ ਤਿਨ ਕੇ ਧਟ ਦੁਤ ਹੈ ਮਰੇੁਰਕੁਜਮਨ ਪਖ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰ ਹੈ ਜੋ ਕਲ ਇਕ ਬਾਰ ਧਿਆ ਹੈ ਤਾਂ ਕੇ ਕਾਲ ਨਿਕਨੀ ਆਏ ਰਚਾ ਹੋਏ ਤਾਹੇ ਸਭ ਕਾਲਾ ਦੁਸਤ ਅਰਿਸ਼ਟ ਤਰੇ ਤਤ ਕਾਲਾ ਕਿਰਪਾ ਦੀ ਸੰਜੈ ਨ ਹਰਿ ਹੋ ਤਾ ਕੀ ਤਾਪ ਕਨ ਕਮੋ ਹਰਿ ਹੋ ਅਰੇ ਦਸੇਤ ਘਰ ਮੋ ਸ ਹੋਈ ਦੁਤ ਸ਼ਾ ਸ਼ਵੈ ਸਕੇ ਨਾ ਕੋਈ ਇਕ ਬਾਤ ਦਿਨ ਤੁਮੇ ਸੰਭਾਰਾ ਕਾਲ ਫਾਸਤੇ ਤਾਹੇ ਉਬਾਰ ਜਿੰਨਾ ਨਾਮ ਤਿਹਾਰੂ ਆਹਾ ਦਾਰਿਦ ਦੋਸਤ ਦੋਖਤੇ ਰਹੋ ਗੜਗ ਗੀਤ ਮੈਂ ਸ਼ਰਨ ਸਿਹਾਰੀ ਆਪਾ ਦੈ ਲਿਓ ਉਬਾਰੀ ਸਰਬ ਠੌਰ ਮਹੋ ਸਹਾਈ ਦੋਸਤ ਦੋਖ ਤੇ ਲਿਓ ਬਚਾਈ